ਮੈਂ SARWAN SINGH PANDHER ਜੀ। ਇਸ ਵੇਲੇ ਅਸੀਂ ਮਹਿਤਾ ਜ਼ੋਨ ਦੇ ਪਿੰਡ ਖੱਬੇ ਰਾਜਪੂਤਾਂ ਦੇ ਵਿੱਚ ਵੱਡੀ ਮੀਟਿੰਗ ਕਰਾਈ ਆ। ਇਹ ਸਾਡੀ ਜਿਹੜੀ ਤਿਆਰੀ ਆ, ਇਹ ਵੀਹ ਅਗਸਤ ਦੀ ਤਿਆਰੀ ਆ। ਅੰਮ੍ਰਿਤਸਰ ਜ਼ਿਲ੍ਹੇ ਦਾ ਹਜ਼ਾਰਾਂ ਕਿਸਾਨਾਂ, ਮਜ਼ਦੂਰਾਂ, ਮਾਤਾਵਾਂ, ਭੈਣਾਂ, ਨੌਜਵਾਨਾਂ ਦਾ ਜਥਾ ਸ਼ੰਭੂ ਬਾਰਡਰ ਨੂੰ ਜਾਊਗਾ। ਦੇਖੋ, ਜਿੱਥੋਂ ਤੱਕ ਸਾਡਾ ਫੈਸਲਾ ਵਾ ਵੀ ਕਿਸਾਨਾਂ ਨੇ ਸ਼ੰਭੂ, ਖਨੌਰੀ ਤੇ ਹੋਰਨਾਂ ਬਾਰਡਰਾਂ ਤੇ ਬਿਲਕੁਲ ਰਸਤੇ ਨਹੀਂ ਰੋਕੇ ਹੈਗੇ। ਇਹ ਹਰਿਆਣਾ ਸਰਕਾਰ ਨੇ, ਕੇਂਦਰ ਨੇ ਰਸਤੇ ਰੋਕੇ ਹੈਗੇ ਆ ਔਰ ਹਰਿਆਣਾ ਸਰਕਾਰ ਇਹ ਗੱਲ ਕਹਿ ਕੇ ਬਰੀ ਨਹੀਂ ਹੋ ਸਕਦੀ ਵੀ ਲਾਅ ਐਂਡ ਆਰਡਰ ਮੇਨਟੇਨੈਂਸ ਕੀਤਾ। ਦੱਸੋ ਵੀ ਪੰਜਾਬ ਦੇ ਵਿੱਚ ਜਿੱਥੇ ਸਾਨੂੰ ਪੰਜ ਮਹੀਨੇ ਹੋ ਗਏ, ਉੱਥੇ ਲਾਅ ਐਂਡ ਆਰਡਰ ਦਾ ਕਿਹੜਾ ਖਤਰਾ ਪੈਦਾ ਹੋ ਗਿਆ? ਔਰ ਕੀ ਇਸ ਗੱਲ ਦਾ ਹਿਸਾਬ ਮੋਦੀ ਸਰਕਾਰ ਕੋਲੋਂ ਨਹੀਂ ਲਿਆ ਜਾਣਾ ਚਾਹੀਦਾ ਵੀ ਪੰਜ ਮਹੀਨਿਆਂ 'ਚ ਵਪਾਰੀਆਂ ਦਾ ਨੁਕਸਾਨ ਕਿਹਨੇ ਕੀਤਾ, ਕੌਣ ਹਰਜਾਨਾ ਭਰੂ? ਟਰਾਂਸਪੋਰਟਰਾਂ ਦਾ ਨੁਕਸਾਨ ਕਿਹਨੇ ਕੀਤਾ? ਆਮ ਲੋਕਾਂ ਨੂੰ ਤਕਲੀਫ ਕਿਹਨੇ ਦਿੱਤੀ? ਕਿੰਨਾ ਸ਼ਹੀਦ ਸ਼ੁਭਕਰਨ ਨੂੰ ਸ਼ਹੀਦ ਕੀਤਾ? ਕਿੰਨਾ ਚਾਰ ਸੌ ਤੇਤੀ ਕਿਸਾਨ ਜ਼ਖਮੀ ਕੀਤੇ ਔਰ ਪੱਚੀ ਕਿਸਾਨ ਅੱਜ ਤੱਕ ਸ਼ਹੀਦ ਹੋ ਗਏ ਦੂਜੇ ਦਿੱਲੀ ਅੰਦੋਲਨ ਦੋ ਦੇ ਵਿੱਚ? ਇਹਦਾ ਹਿਸਾਬ ਕਿਹਨੇ ਦੇਣਾ ਹੈਗਾ? ਸੋ ਇਹ ਹਿਸਾਬ ਪੰਜਾਬੀਆਂ ਨੂੰ, ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਨੂੰ ਮੋਦੀ ਸਰਕਾਰ ਕੋਲੋਂ ਲੈਣਾ ਚਾਹੀਦਾ ਵਾ। ਅਸੀਂ ਕਹਿੰਦੇ ਆ ਸਰਕਾਰ ਨੂੰ, ਜੇ ਸਰਕਾਰ ਸੀਰੀਅਸ ਆ, ਕਿਸਾਨਾਂ ਨਾਲ ਬਹਿ ਕੇ ਗੱਲ ਕਰਕੇ ਸਾਡੇ ਮਸਲਿਆਂ ਦਾ ਹੱਲ ਕਰੇ। ਇਹ ਮੰਗਾਂ ਉਹਨਾਂ ਦੀਆਂ ਮੰਨੀਆਂ ਹੋਈਆਂ ਮੰਗਾਂ ਨੇ। ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਮੋਦੀ ਜੀ ਦਾ ਵਾਅਦਾ ਵਾ ਵੀ ਸੀ ਦੋ ਸੌ ਪੰਜਾਹ ਦੇ ਨਾਲ ਫਸਲਾਂ ਦੇ ਭਾਅ ਦੇਵਾਂਗੇ। ਪਹਿਲੀ ਕੈਬਨਿਟ ਮੀਟਿੰਗ 'ਚ ਕਹਿੰਦੇ ਸੀ ਕਰਜ਼ਾ ਖਤਮ ਕਰਾਂਗੇ। ਇਹ ਇਹਨਾਂ ਦੇ ਵਾਅਦੇ ਆ ਜਿਹੜੇ ਅਸੀਂ ਯਾਦ ਕਰਾ ਰਹੇ ਹਾਂ। ਨੌਂ ਦਸੰਬਰ ਦੀ ਚਿੱਠੀ ਵਿੱਚ ਗੱਲਾਂ ਲਿਖੀਆਂ ਹੋਈਆਂ ਨੇ। ਤੋ ਇਸ ਕਰਕੇ ਕਿਸਾਨਾਂ ਦੀਆਂ ਵਾਜਬ ਤੇ ਜਾਇਜ਼ ਮੰਗਾਂ ਦਾ ਨਿਪਟਾਰਾ ਛੇਤੀ ਹੋਣਾ ਚਾਹੀਦਾ। ਉਦੋਂ ਤੱਕ ਮੋਰਚਾ ਜਾਰੀ ਰੱਖਾਂਗੇ ਜਦੋਂ ਤੱਕ ਕਿਸਾਨਾਂ ਮਜ਼ਦੂਰਾਂ ਦੇ ਮਸਲੇ ਹੱਲ ਨਹੀਂ ਹੋ ਜਾਂਦੇ। ਧੰਨਵਾਦ।